ਇਹਦੇ ਵਿੱਚੋਂ 45,000 ਰੁਪਇਆ ਮਾਣ ਤਾਨ ਹੋ ਗਿਆ।
ਫੁੱਲ ਮਾਣ ਤਾਨ ਹੋ ਗਿਆ।
50,000 ਮਾਣ ਤਾਨ ਹੋ ਗਿਆ ਫਾਰਮ ਟਰੈਕ ਦੇ ਵਿੱਚੋਂ ਸੱਜਣੋ। ਜੈਸ ਨੋ ਵਾਲਾ ਰੇਟ ਆ, 2,65,000 ਦਾ ਲੈ ਜਿਓ।
ਕਿਤੋਂ ਨਹੀਂ ਮਿਲਣਾ ਇਸ ਰੇਟ 'ਚ।
11 ਮਾਡਲ ਹੈ।
ਹਲੋ।
ਟਰੈਕਟਰ ਦੇ ਕੇ ਤੋਰਾਂ, ਮੋੜਦਾ ਤਾਂ ਹੈ ਹੀ ਨਹੀਂ ਬਾਈ, ਸਿਰੇ ਜਾਣ ਵਾਲਾ ਕੰਮ ਵੀ ਹੈ ਨਹੀਂ, ਨਰਮ ਬੰਦਾ ਪੂਰਾ, ਪੁਰਾਣਾ ਕੰਮ ਆ, ਚੀਜ਼ ਮਿਲੂ ਤੁਹਾਨੂੰ ਚੰਗੀ।
ਹਾਂ,
35,000 ਮਾਣ ਤਾਨ ਆ ਟਰੈਕਟਰ ਦੇ ਵਿੱਚੋਂ ਹੋ ਜੂ। 18 ਮਾਡਲ ਆ, 1800 ਘੰਟੇ ਚੱਲਿਆ। 18 ਮਾਡਲ ਆ ਤੇ ਚੱਲਿਆ ਵੀ 1800 ਘੰਟਾ।
ਹਾਂਜੀ, ਬਠਿੰਡਾ ਨੰਬਰ ਆ, ਸੈਕੰਡ ਓਨਰ ਆ।
ਠੀਕ ਹੈ। 19 ਮਾਡਲ ਦੇ ਵਿੱਚ ਹੈ, PB number ਦੇ ਵਿੱਚ ਹੈ, ਟਾਇਰ ਟਰੈਕਟਰ ਦੇ ਨਾਲ ਦੇ ਆ ਤੇ ਹੁੱਡ ਵਗੈਰਾ ਲੱਗਿਆ ਵਾ ਟਰੈਕਟਰ ਦੇ।
ਹਾਂ, ਬਠਿੰਡਾ ਨੰਬਰ ਆ, ਪਹਿਲੀ ਪਾਰਟੀ ਦਾ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਚੱਕ ਰੁਲਦੂ ਸਿੰਘ ਵਾਲਾ, ਪਿੰਡ ਜ਼ਿਲ੍ਹਾ ਬਠਿੰਡਾ, ਡੱਬਵਾਲੀ ਰੋਡ ਤੇ ਪਿੰਡ ਆ ਬਾਈ ਦਾ, ਜਮਾ ਵੱਡੇ ਹਾਈਵੇ ਦੇ ਉੱਤੇ। ਤੇ ਬਾਈ ਆਪਣੇ ਨਾਲ ਆ ਘਾਗਣਾ, ਹਰਵਿੰਦਰ ਸਿੰਘ ਘਾਗਣਾ ਵੀਰ ਦਾ ਨਾਮ ਆ। ਤੇ ਟਰੈਕਟਰ ਬਾਈ ਕੋਲ ਨਵੇਂ ਮਿਲਦੇ ਆ ਜਮਾ, ਜਾਂ ਤਾਂ ਏਜੰਸੀ ਚੋਂ ਨਵੇਂ ਮਿਲਣਗੇ ਟਰੈਕਟਰ ਜਾਂ ਇਹ ਬਾਈ ਤੋਂ ਮਿਲਣਗੇ, ਕਿਉਂਕਿ ਟਰੈਕਟਰ ਬੜੇ ਸੋਚ ਸਮਝ ਕੇ ਤੇ ਭਾਲ ਕੇ ਲੈ ਕੇ ਆਉਂਦਾ। ਇਹਨੂੰ ਪਤਾ ਵੀ ਕਿਸਾਨ ਵੀਰ ਦੀ ਕਮਾਈ ਕਿੰਨੀ ਔਖੀ ਹੁੰਦੀ ਹੈ, ਤੇ ਜਿਹੜਾ ਵੀਰ ਲੈ ਗਿਆ ਪਹਿਲਾਂ ਉਹ ਯਾਦ ਕਰਦਾ।
ਜਿਆਦੀ
ਪੁਰਾਣਾ ਟਰੈਕਟਰ ਗਗਨੇ ਕੱਟ ਲੇਗਾ ਵਿੱਚ?
ਕੱਟ ਲਾਂਗੇ ਬਾਈ ਜੀ।
ਠੀਕ ਹੈ, ਪੁਰਾਣਾ ਕੱਟਿਆ ਜੋ ਲੋਨ ਹੋ ਜੂ ਨਵੇਂ ਟਰੈਕਟਰ ਜਿਵੇਂ ਤੇਰੇ ਕੋਲ ਲੋਨ ਵੀ ਹੋ ਜੂ।
ਹਾਂ, ਹੋ ਜਾਊਗਾ।
ਤੇ ਹੁਣ ਦੱਸ ਸਿਹਤਾਂ ਕਿਵੇਂ ਆ?
ਠੀਕ ਠਾਕ, ਵਧੀਆ।
ਜਿਵੇਂ ਕਹਿੰਦੇ ਹੁੰਦੇ ਅਸੀਂ ਪਹਿਲਾਂ ਮੇਨ ਗੱਲਾਂ ਸੋਡੇ ਵਾਲੀਆਂ ਪੁੱਛ ਲਈਆਂ, ਹੁਣ ਇਹਦਾ ਵੀ ਹਾਲ ਚਾਲ ਪੁੱਛ ਲਈਏ ਹਨਾ।
ਹੋਰ ਠੀਕ ਹੈ, ਧੰਨਵਾਦ ਤੁਹਾਡਾ ਆਉਣ ਤੇ ਬਹੁਤ ਬਹੁਤ।
ਪੂਰੇ ਵਧੀਆ ਜੀ। ਤੇ ਹੁਣ ਜਿਵੇਂ ਅੰਦਰਲੇ ਟਰੈਕਟਰ ਤਾਂ ਖੜੀ ਖੜੇ ਆ, ਹੁਣ ਆਪਾਂ ਪਹਿਲਾਂ ਇਹਦੇ ਕੋਲ ਹੀ ਲੱਗਦੇ ਆ ਨਾ, ਬਾਹਰ ਚ ਜਹਾਜ਼ ਖੜਾ ਹੀ ਖੜਾ। 963 ਟਰੈਕਟਰ ਆ ਜੀ, PB03 ਬਠਿੰਡੇ ਦਾ ਨੰਬਰ ਆ ਟਰੈਕਟਰ ਦਾ। ਤੇ ਟਰੈਕਟਰ ਇਹ ਜਿਵੇਂ ਸੋਹਦਾ ਪਿਆ, ਅੰਦਰੋਂ ਵੀ ਇੰਜਣ ਦਾ ਉਵੇਂ ਹੀ ਚਮਕਦਾ।
ਫੁੱਲ ਚੰਗਾ ਟਰੈਕਟਰ ਆ।
ਠੀਕ ਹੈ, ਪੂਰਾ ਚੰਗਾ ਟਰੈਕਟਰ ਆ ਜੀ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਨਾਲ ਦੇ ਆ ਬਾਈ ਜੀ ਇਹਦੇ, 75 ਤੋਂ 80 ਪੈਸੇ ਟਾਇਰ ਨਾਲ ਦੇ ਆ।
ਅੱਛਾ, ਟਾਇਰ ਨਾਲ ਦੀ ਨੇ, 80 ਪੈਸੇ ਟਾਇਰ ਨਾਲ ਦੇ ਆ। ਮਾਡਲ ਕਿੰਨਾ ਇਹ?
ਮਾਡਲ 2019।
ਠੀਕ ਹੈ, 19 ਮਾਡਲ ਦੇ ਵਿੱਚ ਹੈ, PB number ਦੇ ਵਿੱਚ ਹੈ, ਟਾਇਰ ਟਰੈਕਟਰ ਦੇ ਨਾਲ ਦੇ ਆ ਤੇ ਹੁੱਡ ਵਗੈਰਾ ਲੱਗਿਆ ਵਾ ਟਰੈਕਟਰ ਦੇ।
ਹਾਂ, ਬਠਿੰਡਾ ਨੰਬਰ ਆ, ਪਹਿਲੀ ਪਾਰਟੀ ਦਾ।
ਠੀਕ ਹੈ, ਤੇ ਆਪਾਂ ਜਿਵੇਂ ਕਹਦੀਏ ਠੋਕ ਕੇ ਕਹਿ ਦਈਏ ਵੀ ਬੰਪਰ ਤੋਂ ਲਿੰਕਾਂ ਤੱਕ ਓਰੀਜਨਲ ਆ, ਬੰਪਰ ਤੋਂ ਲਿੰਕਾਂ ਤੱਕ ਟਰੈਕਟਰ ਹੈਗਾ ਸਾਰਾ ਓਰੀਜਨਲ।
ਓਰੀਜਨਲ ਆ ਜੀ।
ਤੇ ਹੁਣ ਡਿਮਾਂਡ ਹੈਗਾ ਕਿੰਨੇ ਦੀ ਕਰੀ ਬੈਠਾ ਤੂੰ? 6,25,000 ਰੁਪਏ, ਕਿੰਨੇ ਦਾ ਹੋ ਜੂ?
ਦੇ ਦਾਂਗੇ 5,90,000 ਦਾ।
5,90,000 ਦਾ ਟਰੈਕਟਰ ਲੈ ਜਾਓ, 35,000 ਮਾਣ ਤਾਨ ਹੋ ਜੂ ਟਰੈਕਟਰ ਦੇ ਵਿੱਚੋਂ।
ਫੁੱਲ ਚੰਗਾ ਟਰੈਕਟਰ ਆ।
ਫੁੱਲ ਚੰਗਾ ਗਾ, 3 ਸਪੀਡ ਦੇ ਵਿੱਚ ਆ।
ਘਰੇ ਆ ਕੇ ਜੇ ਬਾਹ ਕੇ ਤਸੱਲੀ ਕਰ ਲਿਓ।
ਬਾਗੇ ਘਰੇ ਜਾ ਕੇ ਕਰ ਲਿਓ, ਇੱਥੇ ਵੀ ਤਸੱਲੀ ਕਰਾਵਾਂਗੇ ਆਪਾਂ।
ਹਾਂ
ਇੱਥੇ ਵੀ ਬਾਈ ਕੋਲ ਜਿਹੜਾ ਮਰਜ਼ੀ ਇੰਪਲੀਮੈਂਟ ਪਾ ਲਿਓ, ਕਿਉਂਕਿ ਜਿਹੜੇ ਟਰੈਕਟਰ ਬਾਈ ਕੋਲ ਖੜੇ ਆ ਉਹ ਲਗਭਗ ਸਾਰੇ ਇੰਪਲੀਮੈਂਟ ਹੀ ਖਿੱਚਦੇ ਆ।
ਹਾਂਜੀ,
ਤੇ ਅੱਗੇ ਹੈਗਾ ਜੀ ਜੌਂਡੀਅਰ 5310 ਆ। ਤਾਂ ਮੈਨੂੰ ਲੱਗਦਾ ਕਿਸੇ ਬਾਈ ਨੇ ਗਗਨੇ ਰੀਝ ਨਾਲ ਤਿਆਰ ਕਰਵਾਇਆ ਪਹਿਲਾਂ ਟਰੈਕਟਰ।
ਹਾਂ, ਸ਼ੌਂਕ ਨਾਲ ਰੱਖਿਆ ਹੋਇਆ ਸੀ।
ਠੀਕ ਹੈ, ਸ਼ੌਂਕ ਨਾਲ ਰੱਖਿਆ ਵਾ ਸੀ। ਰੇਡੀਅਲ ਟਾਇਰ ਲੱਗੇ ਨੇ ਅਲਾਇੰਸ ਕੰਪਨੀ ਦੇ ਜਮਾ ਨਵੇਂ, ਅਗਲੇ ਟਾਇਰ ਲੱਗੇ ਨੇ ਟਰੈਕਟਰ ਦੇ ਜਹਾਜ਼ੀ 10 16।
ਹਾਂਜੀ,
ਤੇ ਮਿਊਜ਼ਿਕ ਸਿਸਟਮ ਮੈਨੂੰ ਐਂ ਦੱਸ ਦੇ ਹੁਣ ਜਿੰਨਾ ਸਮਾਨ ਇਹਦੇ ਉੱਤੇ ਲੱਗਿਆ ਵਾ, ਇਹ ਲੱਗਦਾ ਹੈਗਾ ਮਹਿੰਗਾ, ਤੇ ਆਪਾਂ ਨਾਲ ਹੀ ਦੇਣਾ।
ਹਾਂ ਹਾਂ, ਆਪਾਂ ਸਾਰਾ ਕੁਝ ਐਵੇਂ ਹੀ ਦੇਣਾ ਜੀ।
ਠੀਕ ਹੈ, 18 ਮਾਡਲ ਆ ਟਰੈਕਟਰ, ਚੱਲਿਆ ਕਿੰਨਾ ਇਹ?
ਚੱਲਿਆ 1800 ਘੰਟਾ ਜੀ।
18 ਮਾਡਲ ਆ ਤੇ ਚੱਲਿਆ ਵੀ 1800 ਘੰਟਾ।
ਹਾਂਜੀ, ਬਠਿੰਡਾ ਨੰਬਰ ਆ।
ਠੀਕ ਹੈ।
ਸੈਕੰਡ ਓਨਰ ਆ।
ਸੈਕੰਡ ਓਨਰ ਆ, ਬਠਿੰਡਾ ਨੰਬਰ ਆ, 1800 ਘੰਟੇ ਚੱਲਿਆ ਸੱਜਣੋ, 53 10 ਇਹ PB number ਦੇ ਵਿੱਚ ਆ। ਸਭ ਤੋਂ ਵੱਡੀ ਗੱਲ, ਬਹੁਤ ਵੀਰ ਕਹਿੰਦੇ ਹੁੰਦੇ ਸਾਨੂੰ ਪੰਜਾਬ ਹੀ ਚਾਹੀਦਾ, ਤਾਂ ਜਿਵੇਂ ਕਰੀਏ ਜਮਾ ਲੈਣ ਵਾਲਾ ਸੌਦਾ ਹੈਗਾ, ਏਜੰਸੀ ਨੂੰ ਜਾਂਦੇ ਹੋ, ਇਹ ਲੈ ਜਿਓ।
ਇਹ ਲੈ ਜਾਓ।
ਪੂਰਾ ਚੰਗਾ ਟਰੈਕਟਰ ਆ, PB 3 number ਆ, 18 ਮਾਡਲ ਆ। ਹੁਣ ਮੈਨੂੰ ਐ ਦੱਸ, 6,85,000 ਡਿਮਾਂਡ ਆ, ਕਿੰਨੇ ਦਾ ਹੋ ਜੂ?
35,000 ਛੱਡ ਦਿਆਂਗੇ ਜੀ, 6.5 ਲੱਖ ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ।
ਸਾਰਾ ਸਮਾਨ ਐਵੇਂ ਚ ਘੱਟੋ ਘੱਟ 1.5 ਲੱਖ ਦੇ ਲਗਭਗ ਸਮਾਨ ਲੱਗਿਆ ਇਹਦੇ।
ਠੀਕ ਹੈ, 1.5 ਲੱਖ ਦਾ ਤਾਂ ਸਮਾਨ ਹੀ ਲੱਗਿਆ ਵਾ।
ਕਪਤਾਨ ਦਾ ਸੈੱਟ ਲੱਗਿਆ ਹੋਇਆ।
ਠੀਕ ਹੈ।
ਪੁੱਛ ਲਿਓ, 50,000 ਤੋਂ ਘੱਟ ਲਾਉਂਦਾ ਨਹੀਂ ਕਪਤਾਨ।
ਠੀਕ ਹੈ।
ਤੇ ਲੱਖ ਰੁਪਏ ਦੇ ਟਾਇਰ ਹੋਣਗੇ।
ਟਾਇਰ ਵੀ ਆ।
ਆ ਰਿਮ ਵੀ ਚੇਂਜ ਆਈ, ਨਾਲ ਚੌੜੇ ਪਾਏ ਹੋਏ ਆ।
ਠੀਕ ਹੈ, ਚੌੜੇ ਰਿਮ ਪਾਏ ਆ, 6.5 ਲੱਖ ਦਾ ਲੈ ਜਾਓ, 35,000 ਮਾਣ ਤਾਨ ਆ ਟਰੈਕਟਰ ਦੇ ਵਿੱਚੋਂ ਹੋ ਜੂ। 18 ਮਾਡਲ ਆ, 1800 ਘੰਟੇ ਚੱਲਿਆ। ਮਾਣ ਤਾਨ ਇਹਦੇ ਚੋਂ ਵੀ ਜਿਵੇਂ ਕਹਦੀਏ ਘਾਗਣੇ ਨੇ ਖੁੱਲਾ ਕਰਤਾ। ਅੱਗੇ ਆ ਗਿਆ ਜੀ ਸਵਰਾਜ 969, ਇਹ ਕਿੰਨਾ ਮਾਡਲ ਆ ਜੀ?
2021 ਮਾਡਲ ਆ ਜੀ।
ਠੀਕ ਹੈ।
ਨੰਬਰ ਇਹਦਾ ਵੀਰੇ ਹਰਿਆਣੇ ਦਾ।
ਠੀਕ ਹੈ।
NOC ਮਿਲ ਜੂ ਜਿੱਥੋਂ ਦੀ ਕਹੋਗੇ।
NOC ਮਿਲ ਜੂ, HR number ਆ, 21 ਮਾਡਲ ਆ। ਇਹ ਕਿੰਨਾ ਚੱਲਿਆ?
ਇਹ ਚੱਲਿਆ 1100 ਕੁਛ ਘੰਟੇ ਚੱਲਿਆ ਹੋਇਆ।
ਠੀਕ ਹੈ, 1100 ਕੁਛ ਘੰਟੇ ਚੱਲਿਆ ਤੇ ਅਸੈਸਰੀ ਆ ਜਿਹੜੀ ਉੱਤੇ ਲੱਗੀ ਵੀ ਆ, ਸਾਰੀ ਨਾਲ ਹੀ ਦੇਣੀ ਆ?
ਸਾਰਾ ਕੁਝ ਨਾਲ ਆ, 85 ਪੈਸੇ ਟਾਇਰ ਪਏ ਆ ਨਾਲ ਦੇ, 85 ਤੋਂ 90 ਪੈਸੇ।
85 ਤੋਂ 90 ਪੈਸੇ ਟਾਇਰ ਆ ਨਾਲ ਦੇ, ਇੰਜਨ ਗੇਅਰ ਪੁੱਛਣ ਦੀ ਲੋੜ ਹੀ ਨਹੀਂ ਯਾਰ, ਹੁਣ ਜਿਵੇਂ ਕਹਦੀਏ ਜੋ ਟਾਇਰ ਹੀ ਇੰਨੇ ਪਏ ਆ।
ਹਾਂ।
ਨੰਬਰ HR ਆ, NOC ਮਿਲ ਜੂ। ਇਹਦੀ ਡਿਮਾਂਡ ਡਮੂੰਡ ਕਿੰਨੀ ਕਰੀ ਆ?
7.5 ਜੀ।
ਕਿੰਨੇ ਦਾ ਦੇ ਦੇਗਾ ਹੁਣ?
7.25 ਦਾ ਦੇ ਦਾਂਗੇ ਜੀ।
7.25 ਦਾ ਇਹ ਟਰੈਕਟਰ ਸੱਜਣੋ ਲੈ ਜਾਓ, 25,000 ਮਾਣ ਤਾਨ ਇਹ ਟਰੈਕਟਰ ਦੇ ਵਿੱਚੋਂ ਹੋ ਜੂ। ਵੀਡੀਓ ਸ਼ੇਅਰ ਕਰਕੇ ਆ ਜਾਓ, ਇਹ ਨਹੀਂ ਪਤਾ ਮਾਣ ਤਾਨ ਹੋਰ ਹੋ ਜੇ ਮੌਕੇ ਤੇ।
ਇੱਕ ਵਾਰੀ ਆ ਜਾਓ, ਟਰੈਕਟਰ ਦੇ ਕੇ ਤੋਰਾਂਗੇ ਯਾਰ।
ਟਰੈਕਟਰ ਦੇ ਕੇ ਤੋਰਾਂਗੇ। ਜਿਵੇਂ ਕਹਦੀਏ ਮੋੜਦਾ ਤਾਂ ਹੈ ਹੀ ਨਹੀਂ ਬਾਈ, ਸਿਰੇ ਜਾਣ ਵਾਲਾ ਕੰਮ ਵੀ ਹੈ ਨਹੀਂ, ਨਰਮ ਬੰਦਾ ਪੂਰਾ, ਪੁਰਾਣਾ ਕੰਮ ਆ, ਚੀਜ਼ ਮਿਲੂ ਤੁਹਾਨੂੰ ਚੰਗੀ।
ਚੰਗੀ।
ਅੱਗੇ ਆ ਗਿਆ ਜੀ ਮੈਸੀ 9000, ਇਹ ਕਿੰਨਾ ਮਾਡਲ ਆ ਜੀ?
2016 ਮਾਡਲ ਆ।
16 ਮਾਡਲ ਆ, ਕੰਡੀਸ਼ਨ ਟਰੈਕਟਰ ਦੀ ਪਈ ਆ ਸੱਜਣੋ 19 20 ਮਾਡਲ ਵਰਗੀ।
ਹਾਂਜੀ, ਫੁੱਲ ਚੰਗਾ ਟਰੈਕਟਰ ਆ, 85 ਪੈਸੇ ਟਾਇਰ ਪਏ ਆ।
ਠੀਕ ਹੈ।
ਅਗਲੇ ਥੋੜੇ ਜਿਹੇ ਘੱਟ ਆ, ਅੱਧੇ ਕੁ।
ਤੇ ਮੈਨੂੰ ਲੱਗਦਾ ਹਲੇ ਤੱਕ ਇਹਦੇ ਪੰਪ ਨੂੰ ਚਾਬੀ ਨਹੀਂ ਲੱਗੀ। ਇਧਰਲੇ ਪਾਸੇ ਰੰਗ ਪੇਂਟ ਦਾ ਜਮਾ ਜੈਨੂਅਨ ਪਿਆ ਟਰੈਕਟਰ, ਤੇ ਟਰੈਕਟਰ ਹੈਗਾ ਪੂਰਾ ਚੰਗਾ। PB 03 ਬਠਿੰਡੇ ਦਾ ਨੰਬਰ ਆ ਟਰੈਕਟਰ ਦਾ। ਇਹਦੀ ਡਿਮਾਂਡ ਡਮੂੰਡ ਕਿੰਨੀ ਆ?
ਇਹਦੀ 4.25 ਡਿਮਾਂਡ ਆ ਜੀ।
ਕਿੰਨੇ ਦਾ?
ਦੇ ਦਿਆਂਗੇ 3 ਲੱਖ ਤੇ 90,000 ਦਾ।
35,000 ਮਾਣ ਤਾਨ।
35,000 ਮਾਣ ਤਾਨ ਨਾ, ਟਰੈਕਟਰ ਫੁੱਲ ਚੰਗਾ, ਪਲੈਂਟੀ ਡਰਾਈਵ ਆ ਗਿਆ।
ਠੀਕ ਹੈ।
2 ਸਪੀਡ ਚ ਆ ਗਿਆ।
ਤੇ ਪੁਰਾਣਾ ਵੀ ਕੱਟਿਆ ਜਾਊ, ਵੱਡੀ ਗੱਲ ਯਾਰ ਵਿੱਚ।
ਪੁਰਾਣਾ ਵੀ ਕੱਟਿਆ
35,000 ਮਾਣ ਤਾਨ ਹੋ ਜੂ, 3,90,000 ਦਾ ਜੀ।
ਹਾਂਜੀ।
3,90,000 ਦਾ 9000 ਮੈਸੀ ਲੈ ਜਿਓ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ 60, ਇਹ ਕਿੰਨਾ ਮਾਡਲ ਆ ਜੀ?
ਇਹ 2018 ਮਾਡਲ ਆ, ਝੋਟੇ ਗੇਅਰ ਵਾਲਾ।
18 ਮਾਡਲ ਆ ਸੱਜਣੋ, ਝੋਟੇ ਗੇਅਰ ਵਾਲਾ। ਤੇ ਅਸੈਸਰੀ ਤਾਂ ਤੁਹਾਨੂੰ ਦੱਸ ਹੀ ਦਿੱਤਾ, ਇਹ ਹੁਣ ਮੈਂ ਨਹੀਂ ਪੁੱਛਦਾ, ਤੁਹਾਨੂੰ ਲੱਗ ਹੀ ਗਿਆ ਹੋਊ ਪਤਾ। ਜਿਵੇਂ ਕੈਮਰੇ ਦੇ ਵਿੱਚ ਤੁਹਾਨੂੰ ਟਰੈਕਟਰ ਦਿਸ ਗਿਆ, ਉਵੇਂ ਹੀ ਮਿਲੂ।
ਹਾਂਜੀ।
ਡੰਡਾ ਫੱਟੀ ਸਾਰਾ ਸਮਾਨ ਤੁਹਾਨੂੰ ਨਾਲ ਮਿਲੂਗੀ ਮਿਲੂਗਾ। ਤੇ ਇਹਦੇ ਬਾਰੇ ਦਿਓ ਜੀ ਜਾਣਕਾਰੀ, ਕਿੰਨਾ ਮਾਡਲ, ਨੰਬਰ ਕਿੱਥੋਂ ਦਾ ਨੇ?
ਇਹ ਵੀ ਨੰਬਰ ਵੀਰੇ ਹਰਿਆਣਾ ਦਾ।
ਠੀਕ ਹੈ।
ਕੈਸ਼ ਦਾ ਟਰੈਕਟਰ ਆ, NOC ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂਗੀ।
ਠੀਕ ਹੈ, ਕੈਸ਼ ਦਾ ਟਰੈਕਟਰ ਆ, NOC ਮਿਲ ਜੂ।
ਅਗਲੇ ਟਾਇਰ ਆਪਾਂ ਨਵੇਂ ਪਾਤੇ, ਪਿਛਲੇ ਨਾਲ ਦੇ ਆ।
ਠੀਕ ਹੈ।
80 ਪੈਸੇ ਟਾਇਰ ਪਏ ਆ।
ਤੇ ਚੱਲਿਆ 1800, 1850 ਘੰਟਾ ਚੱਲਿਆ ਵਿਆ, ਫੁੱਲ ਚੰਗਾ ਟਰੈਕਟਰ ਆ।
ਫੁੱਲ ਚੰਗਾ ਟਰੈਕਟਰ ਆ। ਇਧਰਲੇ ਪਾਸੇ ਪੰਪ ਤੇ ਵੀ ਮਾਰਦੇ ਕੈਮਰਾ ਇਹਦੇ ਵੀ, ਜਿਵੇਂ ਕਹੀਏ ਯਾਰ ਝਾਕਣ ਦੀ ਲੋੜ ਹੀ ਨਹੀਂ। ਜਿਵੇਂ ਤੁਹਾਨੂੰ ਸ਼ੁਰੂ ਦੇ ਵਿੱਚ ਮੈਂ ਕਹਿਤਾ ਵੀ ਏਜੰਸੀ 'ਚ ਮਿਲੂ ਜਾਂ ਚੰਗਾ ਇੱਥੋਂ ਮਿਲੂ, ਇੱਕ ਥਾਂ ਹੀ ਆ।
ਹਾਂ।
ਬੈਠਾ ਹੀ ਬੰਦਾ ਪੰਜਾਬ ਦੇ ਜਿਵੇਂ ਕਹੀਏ ਹੱਦ ਤੇ ਬੈਠਾ, ਇੱਥੋਂ ਕਿਲੋਮੀਟਰ ਬਾਅਦ ਹਰਿਆਣਾ ਚੱਲ ਪੈਂਦਾ।
ਹਾਂਜੀ।
ਤੇ ਅੱਗੇ ਆ ਗਿਆ ਜੀ ਫਾਰਮ ਟਰੈਕ ਚੈਂਪੀਅਨ, ਇਹਦੀ ਅੱਜ ਡਿਮਾਂਡ ਡਮੂੰਡ ਕਿੰਨੀ ਸੀ ਜੀ?
ਇਹਦੀ ਸੀਗੀ 5,25,000।
ਕਿੰਨੇ ਦਾ?
490 ਦਾ ਹੀ ਇਹ ਦੇ
35 ਮਾਨਤਾਨ ਇਹ ਚੋਂ ਹੋ ਜੂ। ਅੱਗੇ ਆ ਗਿਆ ਫਾਰਮ ਟਰੈਕ ਚੈਂਪੀਅਨ ਜੀ, ਇਹਦੇ ਬਾਰੇ ਪਾਇਓ ਜਾਣਕਾਰੀ।
2011 ਮਾਡਲ ਆ ਬਾਈ ਜੀ।
ਠੀਕ ਹੈ।
ਨੰਬਰ ਪੰਜਾਬ ਦਾ ਵੀਰੇ। ਅਗਲੇ
PB number ਦੇ ਵਿੱਚ ਮਲਟੀ ਸਪੀਡ ਰਿਵਰਸ PTO।
ਹਾਂਜੀ, double clutch.
Double clutch, tyre ਹੈਗੇ ਆ ਜਮਾ ਨਵੇਂ।
ਪਿਛਲੇ ਨਵੇਂ ਆ, ਬਿੱਲ ਮਿਲ ਜੂਗਾ।
ਠੀਕ ਹੈ।
ਅਗਲੇ 80 ਪੈਸੇ ਨਾਲ ਹੀ ਆ।
ਅਗਲੇ ਟਾਇਰ ਹੈਗੇ ਆ ਸੱਜਣੋ 80 ਪੈਸੇ। 3,15,000 ਜੀ।
ਇਹ ਚੋਂ ਕਰ ਦਿਆਂਗੇ 50,000।
50,000?
ਹਾਂ।
ਲੈ ਵੀ ਮਿੱਤਰੋ, 50,000 ਮਾਨਤਾਨ, 3.15 ਤੇ ਐ ਲਾ ਲਓ ਮੋਟਾ ਮੋਟਾ 2,65,000 ਰੁਪਏ ਦਾ ਟਰੈਕਟਰ ਲੈ ਜਿਓ।
ਹਾਂਜੀ, ਜੈਸ ਨੋ ਹੀ ਐ ਇੰਨੇ ਦਾ।
50,000 ਮਾਨਤਾਨ ਹੋ ਗਿਆ ਫਾਰਮ ਟਰੈਕ ਦੇ ਵਿੱਚੋਂ ਸੱਜਣੋ, ਜੈਸ ਨੋ ਵਾਲਾ ਰੇਟ ਆ, 2,65,000 ਦਾ ਲੈ ਜਿਓ।
ਕਿਤੋਂ ਨਹੀਂ ਮਿਲਣਾ ਇਸ ਰੇਟ 'ਚ, ਇਹ ਵੀ ਗਾਰੰਟੀ ਆ।
11 ਮਾਡਲ ਹੈ। ਨਾ ਮਿਲੇ ਤੇ ਰੰਗ ਪੇਂਟ ਦਿਖਾ ਦੇ, ਮਗਰਿਆੜ ਦਿਖਾ ਦੇ, ADI model ਆ, ਡੀਜ਼ਲ ਸੇਵਰ।
ਇਸ ਰੇਟ 'ਚ ਕਿਤੋਂ ਨਹੀਂ ਮਿਲਦਾ।
ਇਸ ਰੇਟ 'ਚ ਤਾਂ ਮਿਲਣ ਵਾਲਾ ਜਿਵੇਂ ਕਿ ਦੀਵਾ ਲੈ ਕੇ ਭਾਲਣ ਵਾਲਾ ਕੰਮ ਆ।
ਹਾਂ।
ਅੱਗੇ ਆ ਗਿਆ ਜੀ 3730 ਹਾਲੈਂਡ ਸਪੈਸ਼ਲ ਐਡੀਸ਼ਨ, ਮਾਡਲ ਹੈਗਾ ਜੀ 2017, ਤੇ ਇਹਦੇ ਬਾਰੇ ਪਾਇਓ ਜੀ ਜਾਣਕਾਰੀ। ਟਾਇਰ ਟੂਰ ਕਿੰਨੇ ਕੁ ਪਏ ਆ?
ਅਗਲੇ ਟਾਇਰ ਵੀਰੇ ਨਾਲ ਦੇ ਆ, ਪਿਛਲੇ ਟਾਇਰ ਹੈਗੇ ਆ 95 ਪੈਸੇ, 90 ਤੋਂ 95 ਪੈਸੇ।
ਹਾਂਜੀ। 95 ਪੈਸੇ ਟਾਇਰ ਆ ਸੱਜਣੋ ਪਿਛਲੇ।
ਮਹਿੰਗੇ ਵਾਲੇ ਸੀਐਟ ਦੇ।
ਸੀਏਟ ਦੇ ਟਾਇਰ ਆ ਟਰੈਕਟਰ ਦੇ। ਟਰੈਕਟਰ ਇੰਜਨ ਗੇਅਰ ਦਾ ਕਿਵੇਂ ਆ ਇਹ?
ਇੰਜਨ ਗੇਅਰ ਦਾ ਫੁੱਲ ਚੰਗਾ।
ਠੀਕ ਹੈ।
ਨੰਬਰ ਪੰਜਾਬ ਆ ਵੀਰੇ।
ਠੀਕ ਹੈ, ਨੰਬਰ ਪੰਜਾਬ ਆ ਇਹ ਵੀ।
ਫੁੱਲ ਟੌਪ ਮਾਡਲ ਆ ਗਿਆ, ਸਾਰੀ ਅਸੈਸਰੀ ਨਾਲ ਆ।
ਫੁੱਲ ਟੌਪ ਮਾਡਲ ਆ ਤੇ ਛਤਰੀ ਸੁਤਰੀ ਜਿਹੜੀ ਕੰਪਨੀ ਨੇ ਦਿੰਦੀ ਆ ਉਹ ਲੱਗੀ ਵੀ ਆ ਇਹਦੇ।
ਪਿੱਛੇ ਜੈਕ ਜੁੱਕ ਜਿਹਾ ਵੀ ਲੱਗਿਆ ਹੋਇਆ, ਡਬਲ ਡਿਸ,
ਠੀਕ ਹੈ, ਕਪੈਸਿਟੀ ਜੈਕ, ਡਬਲ ਡਿਸਟ੍ਰੀਬਿਊਟਰ, ਸਾਰਾ ਜਿਵੇਂ ਕਰੀਏ ਖੂਬੀਆਂ ਸਾਰੀਆਂ ਹੈਗੀਆਂ ਇਹ ਚ।
ਸਾਰਾ ਕੁਝ ਹੈਗਾ ਜੀ।
17 ਮਾਡਲ ਆ, ਡਿਮਾਂਡ ਹੈਗੀ ਆ 6,35,000 ਜੀ।
ਹਾਂਜੀ।
ਕਿੰਨੇ ਦਾ?
ਇਹ ਚੋਂ ਕਰ ਦਿਆਂਗੇ ਤੁਹਾਨੂੰ 590 ਦਾ ਹੀ ਕਰ ਦਿਆਂਗੇ।
590 ਦਾ ਮਿੱਤਰੋ, ਆਹ ਸਪੈਸ਼ਲ ਐਡੀਸ਼ਨ ਆ ਜੀ 17 ਮਾਡਲ, ਇਹਦੇ ਵਿੱਚੋਂ 45,000 ਰੁਪਇਆ ਮਾਨਤਾਨ ਹੋ ਗਿਆ।
ਫੁੱਲ ਮਾਨਤਾਨ ਹੋ ਗਿਆ, ਟਰੈਕਟਰ ਫੁੱਲ ਚੰਗਾ।
ਹਾਂਜੀ, ਟਰੈਕਟਰ ਫੁੱਲ ਚੰਗਾ ਤੇ ਤਸੱਲੀ ਤੁਸੀਂ ਕਰਨੀ ਆ ਕੇ।
ਹਾਂਜੀ
ਪੁਰਾਣਾ ਕੱਟਿਆ ਜਾਊ, ਲੋਨ ਦੀ ਸੁਵਿਧਾ ਹੈਗੀ ਆ। ਤੇ ਇੱਕ ਵਾਰੀ ਕਾਗਨੇ ਬਾਈ ਤੇਰਾ ਐਡਰੈਸ ਬੋਲ ਦੇ ਸਮਾਰ ਕੇ ਤੇ ਮੋਬਾਈਲ ਨੰਬਰ ਦੱਸ ਦੇ ਸਾਰਿਆਂ ਨੂੰ।
ਹਾਂਜੀ। ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ,
ਬਠਿੰਡੇ ਤੋਂ ਪਿੰਡ ਹੈਗਾ ਬਾਈ ਜੀ ਆਪਣਾ 25 ਕਿਲੋਮੀਟਰ, ਮੇਨ ਹਾਈਵੇ ਤੇ ਪਿੰਡ ਆ, ਤੇ ਡੱਬਵਾਲੀ ਤੋਂ ਹੈਗਾ 8 ਤੋਂ 10 ਕਿਲੋਮੀਟਰ।
25 ਕਿਲੋਮੀਟਰ। ਠੀਕ ਹੈ, ਡੱਬਵਾਲੀ ਤੋਂ 10 ਕਿਲੋਮੀਟਰ ਤੇ ਪਹੁੰਚ ਜਾਓ।
ਤੇ ਜਿਵੇਂ ਸਾਡੇ ਨੇੜੇ ਪਿੰਡ ਲੱਗਦੇ ਆ ਵੱਡੇ, ਇੱਕ ਤਾਂ ਪਥਰਾਲਾ ਪਿੰਡ ਆ, ਇੱਕ ਪੱਕਾ ਪਿੰਡ ਆ, ਵੱਡੇ ਪਿੰਡ ਆ ਇਹ।
ਮੋਬਾਈਲ ਨੰਬਰ ਕਿੰਨਾ ਜੀ? ਪੱਕਾ ਪਿੰਡ। ਠੀਕ ਹੈ,
ਸਾਡਾ ਪਿੰਡ ਜਮਾ ਮੇਨ ਦੇ ਉੱਤੇ ਆ, ਪਥਰਾਲੇ ਤੋਂ 2 ਕਿਲੋਮੀਟਰ ਹੋਊਗਾ।
ਬਾਕੀ ਨੰਬਰ ਉੱਤੇ ਲਾ ਦਾਂਗੇ, ਮੋਬਾਈਲ ਨੰਬਰ ਬੋਲ ਦੀ।
99887 45430, ਸੰਪਰਕ ਕਰ ਲਓ ਬਾਈ ਜੀ।
ਠੀਕ ਹੈ।
ਟਰੈਕਟਰ ਆਪਣੇ ਕੋਲੇ ਹੋਰ ਵੀ ਖੜੇ ਆ।
ਅੱਛਾ, ਹੋਰ ਕਿਹੜੇ ਕਿਹੜੇ ਲਾਈ ਬੈਠਾ ਹਜੇ?
ਮੈਸੀ ਖੜਾ 2011 ਮਾਡਲ।
ਠੀਕ ਹੈ।
52 4 ਖੜੇ ਆ, ਦੋ ਇੱਕ 9 ਮਾਡਲ, ਇੱਕ 11 ਮਾਡਲ।
ਠੀਕ ਹੈ।
ਤੇ 5310 ਇੱਕ 19 ਮਾਡਲ ਖੜਾ, ਰਿਵਰਸ ਪੀਟੀਓ 20 ਦੀ ਕਾਪੀ, ਉਹ ਵੀ 6.5 ਦਾ ਹੀ ਦੇ ਦਿਆਂਗੇ। ਉਹਦੇ ਅਸੈਸਰੀ ਹੈ ਨਹੀਂ, ਉਹਦੇ ਨਾਲ ਦੇ ਟਾਇਰ।
ਠੀਕ ਹੈ। ਠੀਕ ਹੈ, ਨਾਲ ਦੇ ਟਾਇਰ ਆ, ਅਸੈਸਰੀ ਹੈ ਨਹੀਂ, ਟਰੈਕਟਰ ਨਵੇਂ ਹੀ ਆ, ਕਣਕ ਬੀਜੀ ਜਾਂਦੇ ਆ।
ਟਰੈਕਟਰ ਇੰਨਾ ਹੀ ਨਵਾਂ ਗਾ, ਉਹ ਨਾਲ ਕਣਕ ਬੀਜੀ ਜਾਂਦੇ ਆ। ਹਾਂ,
ਜਿਵੇਂ ਕਹਿ ਦਈਏ ਯਾਰ, ਹੁਣ ਤੁਹਾਨੂੰ ਟਰੈਕਟਰ ਦਿਖਾ ਤੇ 3 ਤੇ 6 7 ਟਰੈਕਟਰ ਦਿਖਾ ਤੇ 8-10 ਹੋਰ ਖੜੇ ਆ ਹਾਲੇ, ਮੁੜਨ ਵਾਲਾ ਕੰਮ ਹੀ ਨਹੀਂ ਯਾਰ।
ਤੇ 8-10 ਹੋਰ ਖੜੇ ਆ, ਸੰਪਰਕ ਕਰ ਲਿਓ।
ਜਿਵੇਂ ਕਹਿ ਦਈਏ ਜਿਹੜੇ ਬ੍ਰਾਂਡ ਅੱਜ ਦੀ ਘੜੀ ਚੱਲਦੇ ਆ ਟੌਪ ਤੇ, ਸਵਰਾਜ ਹੋ ਗਿਆ, ਜੌਂਡੀਅਰ, ਹਾਲੈਂਡ, ਫਾਰਮ ਟਰੈਕ, ਸਾਰੀ ਇਹ ਬਾਈ ਕੋਲੋਂ ਮਿਲ ਜਾਂਦੇ ਆ।
ਹਾਂ,
ਨੰਬਰ ਲਾਤਾ ਆਪਾਂ ਸਕਰੀਨ ਦੇ ਉੱਤੇ ਸੱਜਣੋ, ਚੱਕ ਕੇ ਲਾ ਲਿਓ ਤੇ ਦੱਬ ਕੇ ਕਰ ਦਿਓ ਵੀਡੀਓ ਸ਼ੇਅਰ।
ਮਿਲ ਜਾਣਗੇ।
ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।